ਸੁਰਜੀਤ ਸਿੰਘ ਰੱਖੜਾ ਨੇ ਅੱਜ ਇੱਕ ਮੀਟਿੰਗ ਰੱਖੀ ਆ ਆਪਣੇ ਗ੍ਰਹਿ ਵਿਖੇ, ਵੱਡੀ ਗਿਣਤੀ ਚ ਆਗੂ ਪਹੁੰਚੇ ਨੇ। ਸੋ ਗੱਲਬਾਤ ਕਰਾਂਗੇ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਮੌਜੂਦ ਨੇ, ਕਿਉਂਕਿ ਵੱਡੀ ਮਦਦ ਹੜ੍ਹ ਪੀੜਤਾਂ ਲਈ ਕਰ ਰਹੇ ਨੇ।
ਸਾਰਿਆਂ ਨੇ ਇੱਕ ਗੱਲ ਕੀਤੀ ਹੈ ਕਿ ਇੱਕ ਤਾਂ ਡੀਜ਼ਲ ਦੀ ਉਹਨਾਂ ਨੂੰ ਬਹੁਤ ਲੋੜ ਹੈ। ਡੀਜ਼ਲ ਆਪਾਂ ਲੱਖਾਂ ਲੀਟਰ ਡੀਜ਼ਲ ਦਈਏ। ਫਿਰ ਘਰਾਂ ਦੇ ਵਿੱਚ ਤੇੜਾਂ ਆ ਗਈਆਂ ਤੇ ਉਹਦੇ ਲਈ ਸੀਮਿੰਟ ਚਾਹੀਦਾ ਉਹਨਾਂ ਨੂੰ, ਤੇ ਸੀਮਿੰਟ ਵੀ ਆਪਾਂ ਦਈਏ। ਬੱਚਿਆਂ ਦੇ ਲਈ ਕਿਤਾਬਾਂ ਕਾਪੀਆਂ ਉਹ ਵੀ ਦਈਏ। ਕਈਆਂ ਘਰਾਂ ਦੇ ਵਿੱਚ ਹੁਣ ਸਿਆਲ ਆਉਣਾ ਹੈ, ਰਜਾਈਆਂ ਭਿੱਜੀਆਂ, ਉਹਦੇ ਲਈ ਕੰਬਲਾਂ ਦੀ ਲੋੜ ਹੈ ਵੀ ਕੰਬਲ ਵੀ ਦਈਏ।
ਤੁਸੀਂ ਐਲਾਨ ਕੀਤਾ ਸੀ ਕਿ ਤੁਹਾਡੇ ਪਰਿਵਾਰ ਵੱਲੋਂ ਮਦਦ ਕੀਤੀ ਜਾਵੇਗੀ ਦਸ ਕਰੋੜ ਦੀ, ਉਹ ਦਸ ਕਰੋੜ ਦੀ ਸ਼ੁਰੂਆਤ ਹੋ ਗਈ ਜਾਂ ਹੁਣ ਕਰਨੀ ਹੈ ਸ਼ੁਰੂਆਤ, ਉਹਦੀ ਕਿਵੇਂ ਦੀ ਪਲੈਨਿੰਗ ਆ?
ਨਹੀਂ, ਸ਼ੁਰੂਆਤ ਕੀਤੀ ਨੂੰ ਸਾਨੂੰ ਤਕਰੀਬਨ ਦਸ ਦਿਨ ਹੋ ਗਏ। ਜਿੱਥੇ ਜਿੱਥੇ ਲੋੜ ਹੈ ਉੱਥੇ ਅਸੀਂ ਭੇਜ ਰਹੇ ਹਾਂ, ਕਿਉਂਕਿ ਪਹਿਲਾਂ ਇੱਕ ਵਾਰ ਤਾਂ ਸਲੰਪ ਆ ਗਿਆ ਸੀ, ਲੋਕ ਬਹੁਤ ਚਲੇ ਗਏ ਸੀਗੇ, ਰਾਸ਼ਨ ਪਾਣੀ ਹੋਰ ਸਾਰਾ ਕੁਝ ਬਹੁਤ ਜ਼ਿਆਦਾ ਉੱਥੇ ਖਰਾਬ ਵੀ ਹੋਇਆ, ਵੇਸਟ ਵੀ ਹੋਇਆ। ਮੈਂ ਇਹ ਵੀ ਨਹੀਂ ਚਾਹੁੰਦਾ ਕਿ ਸਾਡੀ ਇੱਕ ਰੁਪਈਏ ਦੀ ਚੀਜ਼ ਵੀ ਕੋਈ ਵੇਸਟ ਹੋਵੇ।
ਤੁਸੀਂ ਜ਼ਿਕਰ ਕੀਤਾ ਕਿ ਡੀਜ਼ਲ, ਕਿਉਂਕਿ ਖੇਤ ਪੱਧਰੇ ਕਰਨੇ ਨੇ ਉਹਨਾਂ ਨੇ, ਕਣਕ ਵੀ ਬੀਜਣੀ ਆ ਜੀ, ਉਹਨਾਂ ਦੀਆਂ ਫਸਲਾਂ ਵੀ ਮਤਲਬ ਕਿਤੇ ਨਾ ਕਿਤੇ ਉਹਨਾਂ ਨੇ ਦੁਬਾਰਾ ਬਿਜਾਈ ਕਰਨੀ ਆ ਉਹਨਾਂ ਦੀ।
ਡੀਜ਼ਲ ਦੀ ਸਾਰੀ ਗੱਲ ਹੋਈ ਗਈ ਜੀ। ਡੀਜ਼ਲ ਆ ਤਾਂ ਅਸੀਂ ਇੱਕ ਲੱਖ ਲੀਟਰ ਅਸੀਂ ਬੁੱਕ ਕਰਤਾ, ਤੇ ਉਹ ਤੋਂ ਬਾਅਦ ਜੇ ਹੋਰ ਲੋੜ ਪਊਗੀ ਹੋਰ ਵੀ ਦੇਵਾਂਗੇ।
ਜਦੋਂ ਹੜ੍ਹ ਇਮੀਡੀਏਟਲੀ ਆਉਂਦੇ ਨਾ, ਉਦੋਂ ਤਾਂ ਉਹ ਬਹੁਤ ਨੁਕਸਾਨ ਕਰਦਾ, ਪਰ ਜਿਹੜਾ ਉਹ ਆਪਣੇ ਪਿੱਛੇ ਨੁਕਸਾਨ ਛੱਡ ਜਾਂਦਾ, ਉਹਦੀ ਪੂਰਤੀ ਕਰਨ ਵਾਸਤੇ ਬਹੁਤ ਟਾਈਮ ਲੱਗਦਾ। ਤੇ ਜ਼ਿਆਦਾ ਜ਼ਰੂਰਤ ਹੁਣ ਜ਼ਮੀਨਾਂ ਨੂੰ ਪੱਧਰ ਕਰਨ ਦੀ ਹੈ, ਜੋ ਘਰ ਢਹਿ ਗਏ ਉਹਨਾਂ ਨੂੰ ਠੀਕ ਕਰਨ ਦੀ ਹੈ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਆ ਗਿਆ, ਮਿੱਟੀ ਆ ਗਈ, ਉਹਨਾਂ ਨੂੰ ਸਾਫ਼ ਸਫਾਈ ਕਰਨ ਦੀ ਹੈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੁਰਜੀਤ ਸਿੰਘ ਰੱਖੜਾ ਨੇ ਅੱਜ ਇੱਕ ਮੀਟਿੰਗ ਰੱਖੀ ਆ ਆਪਣੇ ਗ੍ਰਹਿ ਵਿਖੇ, ਵੱਡੀ ਗਿਣਤੀ ਚ ਆਗੂ ਪਹੁੰਚੇ ਨੇ। ਸੋ ਗੱਲਬਾਤ ਕਰਾਂਗੇ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਮੌਜੂਦ ਨੇ, ਕਿਉਂਕਿ ਵੱਡੀ ਮਦਦ ਹੜ੍ਹ ਪੀੜਤਾਂ ਲਈ ਕਰ ਰਹੇ ਨੇ। ਉਹ ਕਿਵੇਂ ਦੀ ਮਦਦ ਅਤੇ ਕਿਸ ਪਲੈਨਿੰਗ ਨਾਲ ਹੜ੍ਹ ਪੀੜਤਾਂ ਨੂੰ ਉਹਨਾਂ ਨੇ ਸਮਾਨ ਮੁਹੱਈਆ ਕਰਵਾਉਣਾ, ਮੌਜੂਦ ਨੇ ਸਾਬਕਾ ਕੈਬਨਿਟ ਮਿਨਿਸਟਰ ਸੁਰਜੀਤ ਸਿੰਘ ਰੱਖੜਾ। ਰੱਖੜਾ ਸਾਹਿਬ, ਅੱਜ ਇੱਕ ਭਰਵੀਂ ਮੀਟਿੰਗ ਕੀਤੀ ਹੈ ਜੀ ਤੁਸੀਂ, ਮੀਟਿੰਗ 'ਚ ਕੀ ਪਲੈਨਿੰਗ ਕੀਤੀ ਹੈ ਸਾਰੀ?
ਦੇਖੋ, ਮੀਟਿੰਗ ਤਾਂ ਇਹੀ ਪਲੈਨਿੰਗ ਹੋਈ ਹੈ, ਸਾਰਿਆਂ ਨੇ ਸੁਝਾਅ ਲਏ ਨੇ ਕਿ ਆਪਾਂ ਪਾਰਟੀਸਪੇਟ ਕਰਨਾ ਸਾਰਿਆਂ ਨੇ, ਪਹਿਲੀ ਗੱਲ। ਫਿਰ ਇਹ ਹੈ ਵੀ ਆਪਾਂ ਕੀ ਸੇਵਾ ਕਰ ਸਕਦੇ ਉੱਥੇ, ਕਿ ਕਿਹੜੀ ਚੀਜ਼ ਉਹਨਾਂ ਨੂੰ ਚਾਹੀਦੀ ਹੈ। ਸਾਰਿਆਂ ਨੇ ਇੱਕ ਗੱਲ ਕੀਤੀ ਹੈ ਕਿ ਇੱਕ ਤਾਂ ਡੀਜ਼ਲ ਦੀ ਉਹਨਾਂ ਨੂੰ ਬਹੁਤ ਲੋੜ ਹੈ। ਡੀਜ਼ਲ ਆਪਾਂ ਲੱਖਾਂ ਲੀਟਰ ਡੀਜ਼ਲ ਦਈਏ। ਫਿਰ ਘਰਾਂ ਦੇ ਵਿੱਚ ਤੇੜਾਂ ਆ ਗਈਆਂ ਤੇ ਉਹਦੇ ਲਈ ਸੀਮਿੰਟ ਚਾਹੀਦਾ ਉਹਨਾਂ ਨੂੰ, ਤੇ ਸੀਮਿੰਟ ਵੀ ਆਪਾਂ ਦਈਏ। ਬੱਚਿਆਂ ਦੇ ਲਈ ਕਿਤਾਬਾਂ ਕਾਪੀਆਂ ਉਹ ਵੀ ਦਈਏ। ਚਾਰੇ ਦੀ ਗੱਲ ਹੋਈ ਹੈ ਕਿ ਵੀ ਚਾਰਾ ਵੀ ਦਈਏ, ਕਿਉਂਕਿ ਡੰਗਰਾਂ ਦੇ ਲਈ ਚਾਰੇ ਦੀ ਵੀ ਬਹੁਤ ਜ਼ਰੂਰਤ ਹੈ। ਡਾਏ ਦੀ ਲੋੜ ਹੈ, ਕਿਉਂਕਿ ਕਣਕ ਬੀਜਣੀ ਹੈ, ਉਹਦੇ ਲਈ ਡਾਈਮੋਨੀਆ ਵੀ ਜ਼ਰੂਰੀ ਹੈ, ਬੀਜ ਵੀ ਜ਼ਰੂਰੀ ਹੈ। ਤੇ ਕਈਆਂ ਘਰਾਂ ਦੇ ਵਿੱਚ ਹੁਣ ਸਿਆਲ ਆਉਣਾ ਹੈ, ਰਜਾਈਆਂ ਭਿੱਜੀਆਂ, ਉਹਦੇ ਲਈ ਕੰਬਲਾਂ ਦੀ ਲੋੜ ਹੈ ਵੀ ਕੰਬਲ ਵੀ ਦਈਏ। ਤੇ ਅਸੀਂ ਕੰਬਲਾਂ ਦਾ ਸਾਰਾ ਅਸੀਂ ਇੰਤਜ਼ਾਮ ਇਹ ਕਰ ਲਿਆ। ਤੇ ਹੁਣ ਤਾਂ ਅਸੀਂ ਗਿਆਨੀ ਹਰਪ੍ਰੀਤ ਜੀ ਨੇ ਕੱਲ੍ਹ ਨੂੰ ਛੱਬੀ ਤਰੀਕ ਨੂੰ ਆਉਣਾ, ਉੱਥੋਂ ਅਸੀਂ ਉਹਨਾਂ ਨੂੰ ਡੇਟਾਂ ਦੇ ਦਾਂਗੇ ਕਿ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਦੋਂ ਕਦੋਂ ਜਾਣਾ ਹੈ ਤੇ ਕੀ ਕੋਈ ਸਮਾਨ ਲੈ ਕੇ ਜਾਣਾ ਹੈ।
ਠੀਕ ਹੈ, ਬਿਲਕੁਲ। ਰੱਖੜਾ ਸਾਹਿਬ, ਪਿਛਲੇ ਦਿਨੀ ਤੁਸੀਂ ਐਲਾਨ ਕੀਤਾ ਸੀ ਕਿ ਤੁਹਾਡੇ ਪਰਿਵਾਰ ਵੱਲੋਂ ਮਦਦ ਕੀਤੀ ਜਾਵੇਗੀ ਦਸ ਕਰੋੜ ਦੀ, ਉਹ ਦਸ ਕਰੋੜ ਦੀ ਸ਼ੁਰੂਆਤ ਹੋ ਗਈ ਜਾਂ ਹੁਣ ਕਰਨੀ ਹੈ ਸ਼ੁਰੂਆਤ, ਉਹਦੀ ਕਿਵੇਂ ਦੀ ਪਲੈਨਿੰਗ ਆ?
ਨਹੀਂ, ਸ਼ੁਰੂਆਤ ਕੀਤੀ ਨੂੰ ਸਾਨੂੰ ਤਕਰੀਬਨ ਦਸ ਦਿਨ ਹੋ ਗਏ। ਜਿੱਥੇ ਜਿੱਥੇ ਲੋੜ ਹੈ ਉੱਥੇ ਅਸੀਂ ਭੇਜ ਰਹੇ ਹਾਂ। ਆਲਰੇਡੀ ਜਿੱਦੇ ਅਸੀਂ ਅਨਾਉਂਸ ਕੀਤਾ ਸੀ, ਅਸੀਂ ਉੱਦੇ ਹੀ ਸ਼ੁਰੂ ਕਰਤਾ ਸੀਗਾ ਇਹ ਕੰਮ, ਕਿਉਂਕਿ ਅਸੀਂ ਉਹਦੀ ਵੇਟ ਕਰਦੇ ਕਿ ਜੀ ਉਦਘਾਟਨ ਕਰਾਵਾਂਗੇ ਜੀ, ਆਹ ਕਰਾਵਾਂਗੇ, ਉਹ ਨਹੀਂ ਗੱਲ। ਅਸੀਂ ਤਾਂ ਉਦੋਂ ਹੀ ਸ਼ੁਰੂ ਕਰਤਾ ਸੀਗਾ। ਇਹ ਜਿਹੜੇ ਤਿੰਨ ਵੱਡੇ ਕੰਮ ਆਪਾਂ ਕਹਿ ਲਈਏ, ਜਦੋਂ ਸੁਨਾਮੀ ਆਈ ਹੈ ਉਦੋਂ ਵੀ ਉੱਥੇ ਬਹੁਤ ਮਾੜਾ ਹਾਲ ਸੀ। ਜਦੋਂ ਅਸੀਂ ਟੀਵੀ ਤੇ ਦੇਖਿਆ ਸੀ, ਕਿਉਂਕਿ ਉੱਥੇ ਕੁਝ ਜਾਣਦੇ ਹੈ ਨਹੀਂ ਸੀ, ਉੱਥੇ ਵੀ ਬਹੁਤ ਮਾੜਾ ਹਾਲ ਸੀ। ਜੋ ਕਿਸਾਨ ਅੰਦੋਲਨ ਨਹੀਂ ਹੋਇਆ, ਮੀਂਹ ਪੈ ਗਿਆ ਸੀਗਾ, ਉੱਥੇ ਵੀ ਬਹੁਤ ਚਿੱਕੜ ਹੋ ਗਿਆ ਸੀ, ਥੱਲੇ ਬੈਠਣਾ ਉੱਠਣਾ ਔਖਾ ਗਿਆ ਸੀ। ਉਦੋਂ ਵੀ ਸਲਾਹ ਕੀਤੀ ਸੀ ਵੀ ਉੱਥੇ ਘੱਟੋ ਘੱਟ ਘੱਟੋ ਘੱਟ ਦੋ ਢਾਈ ਹਜ਼ਾਰ ਬੰਦਾ ਉੱਥੇ ਸਾਡੇ ਕੋਲ ਰਹਿ ਸਕੇ, ਪੰਜ ਹਜ਼ਾਰ ਬੰਦਾ ਸਾਡੇ ਕੋਲ ਖਾਣਾ ਖਾ ਸਕੇ। ਉਹ ਅਸੀਂ ਇੰਤਜ਼ਾਮ ਉੱਥੇ ਕੀਤਾ ਸੀਗਾ। ਤੇ ਉਹਦੇ ਨਾਲ ਹੀ ਆਹ ਵੀ ਜਿਹੜਾ ਸੀਗਾ, ਇਹ ਵੀ ਬਹੁਤ ਬੜਾ ਸੰਤਾਪ ਹੈ ਕਹਿ ਲਈਏ ਆਪਾਂ ਪੰਜਾਬ ਦੇ ਉੱਤੇ, ਤੇ ਬਹੁਤ ਬੜਾ ਸੀਗਾ। ਤੇ ਇੱਥੇ ਵੀ ਅਸੀਂ ਬੈਠ ਕੇ ਸਲਾਹ ਕੀਤੀ ਕਿ ਵੀ ਉਹ ਤਾਮਿਲਨਾਡੂ ਦੇ ਵਿੱਚ ਸੀਗਾ, ਉਹ ਦਿੱਲੀ ਸੀਗਾ, ਚਾਹੇ ਸਾਡੇ ਅੰਦੋਲਨ ਸੀਗਾ, ਪਰ ਇਹ ਸਾਡੇ ਘਰ 'ਚ ਹੈ, ਇੱਥੇ ਸਭ ਤੋਂ ਵੱਧ ਮਦਦ ਹੋਣੀ ਚਾਹੀਦੀ ਹੈ।
ਬਿਲਕੁਲ। ਰੱਖੜਾ ਸਾਹਿਬ, ਗੱਲਬਾਤ ਇਹ ਵੀ ਸਾਹਮਣੇ ਆਉਂਦੀ ਸੀ ਵੀ ਜਦੋਂ ਸੁਨਾਮੀ ਆਈ ਆ, ਹੜ੍ਹ ਆਏ ਨੇ, ਉਦੋਂ ਵੀ ਕਿਹਾ ਜਾਂਦਾ ਸੀ ਵੀ ਇਕੱਠੇ ਨਾ ਆਓ, ਹੁਣੇ ਨਾ ਸਾਰਾ ਰਾਸ਼ਨ ਲੈ ਕੇ ਆਓ, ਕਿਉਂਕਿ ਲੰਮਾ ਚੱਲਣਾ ਇਹ ਕੰਮ। ਤੁਸੀਂ ਵੀ ਫਿਰ ਇਹ ਗੱਲ ਸੋਚੀ ਕਿ ਪਹਿਲਾਂ ਤਾਂ ਬਹੁਤ ਸੰਸਥਾਵਾਂ ਵੀ ਉੱਥੇ ਜਾ ਰਹੀਆਂ ਨੇ, ਵੀ ਹੌਲੀ ਹੌਲੀ ਆਪਾਂ ਅਗਲੀ ਵਿਉਂਤਬੰਦੀ ਥੋੜ੍ਹੇ ਜਿਹੇ ਦਿਨਾਂ ਤੱਕ ਬਣਾਵਾਂਗੇ, ਜਿਵੇਂ ਤੁਸੀਂ ਅੱਜ ਉਹ ਉਲੀਕੀ ਆ ਵਿਉਂਤਬੰਦੀ।
ਉਹੀ ਵਿਉਂਤਬੰਦੀ ਕਰਕੇ ਹੀ ਹੋਇਆ, ਨਹੀਂ ਤਾਂ ਅੱਜ ਨੂੰ ਕੰਮ ਮੁਕਾ ਲੈਣਾ ਸੀ ਅਸੀਂ। ਅਸੀਂ ਉੱਥੇ ਜਾ ਕੇ ਆਏ, ਦੇਖ ਕੇ ਆਏ, ਮਿਲ ਕੇ ਆਏ। ਸਾਰਿਆਂ ਨੇ ਇਹ ਕਿਹਾ ਕਿ ਤੁਸੀਂ ਸਲੋ ਚੱਲੋ, ਕਾਹਲੀ ਨਾ ਕਰੋ, ਆਰਾਮ ਨਾਲ। ਜਿਉਂ ਜਿਉਂ ਪਾਣੀ ਉਤਰੂਗਾ, ਜਿਉਂ ਬਿਮਾਰੀਆਂ ਫੈਲਣਗੀਆਂ, ਜਿਉਂ ਜਿਉਂ ਡੀਜ਼ਲ ਦੀ ਲੋੜ ਪਊਗੀ, ਕਿਉਂਕਿ ਪਾਣੀ ਉਤਰਨ ਨਾਲ ਸਾਰਾ ਕੁਝ, ਕਿਉਂਕਿ ਪਹਿਲਾਂ ਇੱਕ ਵਾਰ ਤਾਂ ਸਲੰਪ ਆ ਗਿਆ ਸੀ, ਲੋਕ ਬਹੁਤ ਚਲੇ ਗਏ ਸੀਗੇ, ਰਾਸ਼ਨ ਪਾਣੀ ਹੋਰ ਸਾਰਾ ਕੁਝ ਬਹੁਤ ਜ਼ਿਆਦਾ ਉੱਥੇ ਖਰਾਬ ਵੀ ਹੋਇਆ, ਵੇਸਟ ਵੀ ਹੋਇਆ। ਮੈਂ ਇਹ ਵੀ ਨਹੀਂ ਚਾਹੁੰਦਾ ਕਿ ਸਾਡੀ ਇੱਕ ਰੁਪਈਏ ਦੀ ਚੀਜ਼ ਵੀ ਕੋਈ ਵੇਸਟ ਹੋਵੇ, ਸਾਰੀ ਚੀਜ਼ ਕਿਤੇ ਨਾ ਕਿਤੇ ਕੰਮ ਹੋਣੀ ਚਾਹੀਦੀ ਹੈ। ਉਹਦੇ ਲਈ ਸਾਡਾ ਬਹੁਤ ਜ਼ੋਰ ਲੱਗਿਆ ਸੀਗਾ।
ਠੀਕ ਹੈ। ਹੁਣ ਕਿੰਨੀ ਤਰੀਕ ਨੂੰ ਕੀ ਪਲੈਨਿੰਗ ਆਉਣ ਵਾਲੇ ਸਮੇਂ 'ਚ ਤੁਸੀਂ ਮਤਲਬ ਕਹਿ ਰਹੇ ਹੋ ਕਿ ਟਰਾਲੀਆਂ 'ਚ, ਟਰੱਕਾਂ 'ਚ ਉੱਥੇ ਸਮਾਨ ਪਹੁੰਚਾਵੋਗੇ, ਉਹ ਕਦੋਂ ਤੱਕ ਬਣਾਉਣੀ ਹੈ ਪਲੈਨਿੰਗ?
ਤੇ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ, ਉਨੱਤੀ ਤਰੀਕ ਨੂੰ ਬੜੇ ਜ਼ੋਰ ਸ਼ੋਰ ਨਾਲ ਅਸੀਂ ਉੱਥੇ ਜਾਵਾਂਗੇ,
ਠੀਕ ਹੈ। ਅੱਛਾ, ਉਨੱਤੀ ਤਰੀਕ ਨੂੰ ਕਾਫਲੇ ਸਮੇਤ ਇੱਥੋਂ ਹੀ ਚੱਲੋਗੇ ਤੁਸੀਂ ਆਪਣੇ?
ਕਾਫਲੇ ਸਮੇਤ ਚੱਲਾਂਗੇ। ਹਾਂਜੀ,
ਠੀਕ ਹੈ ਜੀ। ਅੱਛਾ, ਉਧਰ ਸੰਪਰਕ ਹੋਇਆ ਵਿਆ ਤੁਹਾਡਾ ਵੀ ਕਿਹੜੇ ਕਿਹੜੇ ਪਿੰਡਾਂ 'ਚ ਜਾਣਾ, ਕਿਵੇਂ ਉਧਰ ਗੱਲਬਾਤ, ਉਧਰ ਵੀ ਬੰਦੇ ਹੋਣਗੇ, ਟੀਮ ਹੋਊਗੀ ਆਪਣੀ?
ਕੱਲੇ ਕੱਲੇ ਪਿੰਡ ਸੰਪਰਕ ਹੋਇਆ, ਕਿਹੜੀ ਚੀਜ਼ ਦੀ ਲੋੜ ਹੈ, ਸਰਕਾਰ ਨਾਲ ਵੀ ਸੰਪਰਕ ਕੀਤਾ ਅਸੀਂ, ਇੱਥੇ ਵੀ ਸੰਪਰਕ ਕੀਤਾ, ਸਾਰੇ ਥਾਂ ਸਾਡਾ ਸੰਪਰਕ ਹੋਇਆ ਪਿਆ।
ਠੀਕ ਹੈ। ਬਾਕੀ ਤੁਸੀਂ ਜ਼ਿਕਰ ਕੀਤਾ ਕਿ ਡੀਜ਼ਲ, ਕਿਉਂਕਿ ਖੇਤ ਪੱਧਰੇ ਕਰਨੇ ਨੇ ਉਹਨਾਂ ਨੇ, ਕਣਕ ਵੀ ਬੀਜਣੀ ਆ ਜੀ, ਉਹਨਾਂ ਦੀਆਂ ਫਸਲਾਂ ਵੀ ਮਤਲਬ ਕਿਤੇ ਨਾ ਕਿਤੇ ਉਹਨਾਂ ਨੇ ਦੁਬਾਰਾ ਬਿਜਾਈ ਕਰਨੀ ਹੈ ਉਹਨਾਂ ਦੀ।
ਡੀਜ਼ਲ ਦੀ ਸਾਰੀ ਗੱਲ ਹੋਈ ਗਈ ਜੀ, ਡੀਜ਼ਲ ਆ ਤਾਂ ਅਸੀਂ ਇੱਕ ਲੱਖ ਲੀਟਰ ਅਸੀਂ ਬੁੱਕ ਕਰਤਾ, ਤੇ ਉਹ ਤੋਂ ਬਾਅਦ ਜੇ ਹੋਰ ਲੋੜ ਪਊਗੀ ਹੋਰ ਵੀ ਦੇਵਾਂਗੇ।
ਜੀ,
ਕੋਈ ਚੀਜ਼ ਇਹ ਨਹੀਂ ਵੀ ਇੰਨੀ ਕਹਿ ਤੇ ਇੰਨੀ ਜਾਣੀ ਹੈ, ਜਿਹੜੀ ਚੀਜ਼ ਦੀ ਜਿੰਨੀ ਲੋੜ ਹੋਊ ਉਹ ਕੋਸ਼ਿਸ਼ ਕਰਾਂਗੇ ਪੂਰੀ ਕਰੀਏ ਅਸੀਂ।
ਠੀਕ ਹੈ, ਬਿਲਕੁਲ ਜੀ। ਸੋ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਜੋ ਹੜ੍ਹ ਪੀੜਤਾਂ ਲਈ ਅੱਗੇ ਆਏ ਨੇ ਅਤੇ ਇੱਥੇ ਵੱਡਾ ਇਕੱਠ ਕੀਤਾ, ਆਪਣੇ ਸਮਰਥਕਾਂ ਦਾ ਉਹਨਾਂ ਨਾਲ ਵਿਉਂਤਬੰਦੀ ਕੀਤੀ ਆ, ਕਿਉਂਕਿ ਪਿਛਲੇ ਦਿਨੀ ਦਸ ਕਰੋੜ ਦਾ ਐਲਾਨ ਕੀਤਾ ਸੀ ਅਤੇ ਹੁਣ ਕਹਿ ਰਹੇ ਨੇ ਕਿ ਇੱਕ ਲੱਖ ਲੀਟਰ ਤੇਲ ਦੀ ਅਸੀਂ ਵਿਉਂਤਬੰਦੀ ਕਰ ਲਈ ਆ, ਇੱਕ ਲੱਖ ਲੀਟਰ ਤੇਲ ਦੇਣਾ ਤੇ ਉਸ ਤੋਂ ਬਾਅਦ ਜੇ ਹੋਰ ਵੀ ਜ਼ਰੂਰਤ ਪਈ ਤਾਂ ਉਸ ਤੋਂ ਜ਼ਿਆਦਾ ਵੀ ਦੇਵਾਂਗੇ। ਬਾਕੀ ਹੋਰ ਜੋ ਵੀ ਜ਼ਰੂਰਤਮੰਦ ਚੀਜ਼ਾਂ ਨੇ, ਚਾਹੇ ਸੀਮਿੰਟ ਆ, ਚਾਹੇ ਕੋਈ ਹੋਰ ਜਿੰਨੀਆਂ ਵੀ ਉੱਧਰ ਦੀਆਂ ਲੋੜੀਂਦੀਆਂ ਚੀਜ਼ਾਂ ਨੇ, ਉਹ ਸਾਰੀਆਂ ਦਿੱਤੀਆਂ ਜਾਣਗੀਆਂ। ਸੋ ਪ੍ਰੀਤ ਕੰਬਾਈਨ ਤੋਂ ਹਰੀ ਸਿੰਘ ਨਾਭਾ ਸਾਡੇ ਨਾਲ ਮੌਜੂਦ ਨੇ, ਜੋ ਹੜ੍ਹ ਪੀੜਤਾਂ ਲਈ ਵੀ ਅੱਗੇ ਆਏ ਨੇ ਅਤੇ ਸੁਰਜੀਤ ਸਿੰਘ ਰੱਖੜਾ ਨੇ ਜੋ ਮੀਟਿੰਗ ਕੀਤੀ ਆ ਉੱਥੇ ਅਗਵਾਈ ਵੀ ਕੀਤੀ ਆ, ਪਹੁੰਚੇ ਨੇ, ਗੱਲਬਾਤ ਕਰਾਂਗੇ। ਹਰੀ ਸਿੰਘ ਜੀ, ਤੁਸੀਂ ਵੀ ਪਹੁੰਚੇ ਹੋ, ਅੱਜ ਕੀ ਪਲੈਨਿੰਗ ਕੀਤੀ ਹੈ ਇੱਥੇ ਤੇ ਹੜ੍ਹ ਪੀੜਤਾਂ ਲਈ ਕਿਹੜਾ ਪਲਾਨ ਤਿਆਰ ਹੋ ਰਿਹਾ ਜੀ?
ਅੱਜ ਰੱਖੜਾ ਸਾਹਿਬ ਨੇ ਇੱਥੇ ਹਲਕੇ ਚੋਂ, ਨਾਭੇ ਹਲਕੇ ਚੋਂ, ਦਿਹਾਤੀ ਚੋਂ, ਸਮਾਣੇ ਹਲਕੇ ਚੋਂ ਬੰਦਿਆਂ ਨੂੰ ਬੁਲਾਇਆ ਸੀਗਾ ਅਤੇ ਜੋ ਹੜ੍ਹ ਪੀੜਤਾਂ ਵਾਸਤੇ ਰੱਖੜਾ ਸਾਹਿਬ ਗਿਆਰਾਂ ਕਰੋੜ ਰੁਪਏ ਦੀ ਮਦਦ ਕਰ ਰਹੇ ਹਨ, ਉਹ ਪੈਸਾ ਕਿਸ ਤਰ੍ਹਾਂ ਲਾਉਣਾ ਹੈ, ਉਹਦੇ ਵਾਸਤੇ ਲੋਕਾਂ ਦੇ ਸੁਝਾਅ ਮੰਗੇ ਸੀ। ਇੱਥੇ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੇ ਸੁਝਾਅ ਦਿੱਤੇ ਨੇ। ਹੁਣ ਉਹ ਸੁਝਾਵਾਂ ਦੇ ਮੱਦੇਨਜ਼ਰ ਅਗਲੇ ਹਫ਼ਤੇ ਰੱਖੜਾ ਸਾਹਿਬ ਨਾਲ ਅਸੀਂ ਸਾਰੇ ਹੀ, ਤੁਸੀਂ ਵੀ ਨਾਲ ਚੱਲਿਓ, ਵੱਧ ਚੜ੍ਹ ਕੇ ਚੱਲਾਂਗੇ ਅਤੇ ਲੋਕਾਂ ਦੀ ਉੱਥੇ ਵੱਧ ਤੋਂ ਵੱਧ ਮਦਦ ਕਰਾਂਗੇ।
ਠੀਕ ਹੈ, ਤੁਹਾਨੂੰ ਕੀ ਲੱਗਦਾ ਹੁਣ ਜਿਵੇਂ ਪਹਿਲਾਂ ਤਾਂ ਸਮਾਜ ਸੇਵੀ ਜਥੇਬੰਦੀਆਂ ਬਹੁਤ ਜਾਂਦੀਆਂ ਸੀ, ਇਹ ਵੀ ਕਿਹਾ ਜਾਂਦਾ ਸੀ ਕਿ ਹੌਲੀ ਹੌਲੀ ਉੱਥੇ ਜ਼ਰੂਰਤਮੰਦਾਂ ਨੂੰ ਸਮਾਨ ਮਿਲੇ, ਕਿਉਂਕਿ ਦਿੱਕਤ ਆ ਜੀ ਲੰਮਾ ਚੱਲਣਾ, ਇਹ ਉਹਦੇ ਹਿਸਾਬ ਨਾਲ ਵੀ ਹੌਲੀ ਹੌਲੀ ਹੁਣ ਪਲੈਨਿੰਗ ਕਰਨੀ ਹੈ।
ਹਾਂਜੀ, ਹੌਲੀ ਹੌਲੀ ਪਲੈਨਿੰਗ ਕਰਨੀ ਪਊ, ਕਿਉਂਕਿ ਜਦੋਂ ਹੜ੍ਹ ਇਮੀਡੀਏਟਲੀ ਆਉਂਦੇ ਨਾ, ਉਦੋਂ ਤਾਂ ਉਹ ਬਹੁਤ ਨੁਕਸਾਨ ਕਰਦਾ, ਪਰ ਜਿਹੜਾ ਉਹ ਆਪਣੇ ਪਿੱਛੇ ਨੁਕਸਾਨ ਛੱਡ ਜਾਂਦਾ, ਉਹਦੀ ਪੂਰਤੀ ਕਰਨ ਵਾਸਤੇ ਬਹੁਤ ਟਾਈਮ ਲੱਗਦਾ। ਉੱਥੇ ਜਿਵੇਂ ਮਿੱਟੀ ਚੜ੍ਹ ਗਈ, ਘਰ ਢਹਿ ਗਏ, ਸਕੂਲ ਬੰਦ ਹੋ ਗਏ, ਗੁਰਦੁਆਰਾ ਸਾਹਿਬ ਬੰਦ ਹੋ ਗਏ, ਉਹਨਾਂ ਦੀ ਪੂਰਤੀ ਵਾਸਤੇ ਹੁਣ ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਪੈਣਾ, ਉਹਦੀ ਮਦਦ ਵਾਸਤੇ ਅਸੀਂ ਜਾਵਾਂਗੇ।
ਠੀਕ ਹੈ, ਤੁਹਾਨੂੰ ਕੀ ਲੱਗਦਾ ਜੀ ਕਿਹੜੀਆਂ ਕਿਹੜੀਆਂ ਜ਼ਿਆਦਾ ਜ਼ਰੂਰਤਾਂ ਨੇ ਉੱਥੇ, ਜਿਵੇਂ ਹੁਣ ਅੱਜ ਦੀ ਵੀ ਤੁਸੀਂ ਪਲੈਨਿੰਗ ਕੀਤੀ ਆ ਵੀ ਕੀ ਕੀ ਲੈ ਕੇ ਜਾਣਾ?
ਉੱਥੇ ਜ਼ਿਆਦਾ ਜ਼ਰੂਰਤ ਹੁਣ ਜ਼ਮੀਨਾਂ ਨੂੰ ਪੱਧਰ ਕਰਨ ਦੀ ਹੈ, ਜੋ ਘਰ ਢਹਿ ਗਏ ਉਹਨਾਂ ਨੂੰ ਠੀਕ ਕਰਨ ਦੀ ਹੈ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਆ ਗਿਆ, ਮਿੱਟੀ ਆ ਗਈ, ਉਹਨਾਂ ਨੂੰ ਸਾਫ਼ ਸਫਾਈ ਕਰਨ ਦੀ ਹੈ। ਇਸ ਤਰ੍ਹਾਂ ਸਕੂਲਾਂ ਦੇ ਵੀ ਬਹੁਤ ਉੱਥੇ ਨੁਕਸਾਨ ਹੋਇਆ, ਉਹਨਾਂ ਵਿੱਚ ਵੀ ਬੱਚਿਆਂ ਨੂੰ ਕਿਤਾਬਾਂ ਦੇਣ ਦੀ ਵੀ ਲੋੜ ਹੈ, ਉਹਨਾਂ ਨੂੰ ਸਿੱਖਿਆ ਦੁਬਾਰਾ ਸ਼ੁਰੂ ਕਰਨ ਦੀ ਵੀ ਲੋੜ ਹੈ।
ਠੀਕ ਹੈ, ਸੁਰਜੀਤ ਸਿੰਘ ਰੱਖੜਾ ਦੇ ਨਾਲ ਤੁਸੀਂ ਵੀ ਸਾਰਾ ਮਤਲਬ ਕਰਕੇ ਸਿਸਟਮ ਦਾ ਇੱਥੋਂ ਬਣਾ ਕੇ ਉੱਥੇ ਅੱਗੇ ਜਾਵੋਗੇ ਜੀ ਫਿਰ?
ਹਾਂਜੀ, ਅਸੀਂ ਇਹਨਾਂ ਦੇ ਨਾਲ ਜਾਵਾਂਗੇ।
ਠੀਕ ਹੈ, ਬਿਲਕੁਲ ਜੀ। ਸੋ ਹਰੀ ਸਿੰਘ ਨਾਭਾ ਜੋ ਸੁਰਜੀਤ ਸਿੰਘ ਰੱਖੜਾ ਦੀ ਮੀਟਿੰਗ 'ਚ ਪਹੁੰਚੇ ਸਨ ਕਿ ਅਸੀਂ ਅੱਗੇ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ, ਕਿਉਂਕਿ ਉੱਥੇ ਜ਼ਰੂਰਤਾਂ ਨੇ, ਹੁਣ ਜ਼ਰੂਰਤਾਂ ਨੇ ਬਹੁਤ ਜ਼ਿਆਦਾ, ਘਰ ਢਹਿ ਢੇਰੀ ਹੋ ਗਏ ਨੇ ਤੇ ਡੀਜ਼ਲ ਦੀ ਉੱਥੇ ਬਹੁਤ ਲੋੜ ਆ ਕਿ ਡੀਜ਼ਲ ਵੀ ਇੱਕ ਲੱਖ ਲੀਟਰ ਡੀਜ਼ਲ ਦੀ ਗੱਲਬਾਤ ਹੋਈ ਆ ਤੇ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਅਸੀਂ ਵੱਡੇ ਉਪਰਾਲੇ ਕਰਾਂਗੇ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.